ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਗਵੰਤ ਮਾਨ ਜੀ, ਤੁਸੀਂ ਕਿਤੇ ਭਾਸ਼ਣ ਦੇ ਰਹੇ ਸੀ ਤੇ ਭਾਸ਼ਣ ਦੇ ਵਿੱਚ ਇੱਕ ਪੁਲਿਸ ਵਾਲਾ ਮੂੰਹ ਪਰੇ ਕਰਕੇ ਖੜ੍ਹਾ ਤੇ ਤੁਸੀਂ ਪੁਲਿਸ ਵਾਲੇ ਨੂੰ ਕਹਿ ਰਹੇ ਆ, "ਯਾਰ, ਉੱਧਰ ਮੂੰਹ ਕੀ ਕਰਦਾ, ਮੂੰਹ ਮੇਰੇ ਵੱਲ ਕਰਕੇ ਖੜ੍ਹ।" ਬਾਅਦ ਦੇ ਵਿੱਚ ਤੁਸੀਂ ਲੋਕਾਂ ਨੂੰ ਇਹ ਕਿਹਾ ਕਿ ਯਾਰ, ਇਹਨਾਂ ਨੂੰ ਤਾਂ ਨਾ ਆਦਤ ਪਈ ਹੋਈ ਆ ਵਿਚਾਰਿਆਂ ਨੂੰ, ਕਿਉਂਕਿ ਪਹਿਲਾਂ ਵਾਲਿਆਂ ਨੂੰ ਜੁੱਤੀਆਂ ਵੱਜਦੀਆਂ ਰਹੀਆਂ, ਤਾਂ ਕਰਕੇ ਇਹਨਾਂ ਨੂੰ ਪਹਿਲਾਂ ਹੀ ਸਮਝਾਇਆ ਹੋਇਆ ਸੀਗਾ ਕਿ ਜਿਹੜਾ ਬੰਦਾ ਪੈਰ ਖੁਰਕੇ ਨਾਲ ਦੀ ਨਾਲ ਉਹਨੂੰ ਫੜ ਲੈਣਾ, ਕਿਤੇ ਉਹ ਜੁੱਤੀ ਨਾ ਲਾਹੁੰਦਾ ਹੋਵੇ। ਆ ਸੁਣ ਲਓ।
ਆ ਪੁਲਿਸ ਵਾਲੇ ਨੂੰ ਕਹੀ ਆ, ਪਰਾਂ ਮੂੰਹ ਕਰਕੇ ਇੱਧਰ ਨੂੰ ਬੈ ਖੜ੍ਹ ਜਾ।
ਆਹੋ।
ਇੱਧਰੋਂ ਕੌਣ ਆਉਂਦਾ ਹੈ? ਤੂੰ ਮੇਰੇ ਵੱਲ ਨਹੀਂ ਦੇਖਣਾ।
ਆਏ।
ਵਿਚਾਰਿਆਂ ਨੂੰ ਆਦਤਾਂ ਪਈਆਂ ਹੋਈਆਂ ਨਾ, ਪਹਿਲਾਂ ਇੱਧਰੋਂ ਜੁੱਤੀਆਂ ਆਉਂਦੀਆਂ ਰਹੀਆਂ ਨਾ ਉਹਨਾਂ ਨੂੰ।
ਆਹੋ, ਜੁੱਤੀਆਂ ਆਉਂਦੀਆਂ।
ਡਿਊਟੀਆਂ ਲਾ ਦਿੰਦੇ ਨੇ।
ਤੁਹਾਡਾ ਇੱਕ ਇਕੱਠ ਸੀਗਾ, ਅੱਜ ਤੋਂ ਕੁਝ ਮਹੀਨੇ ਪਹਿਲਾਂ ਦੀ ਗੱਲ ਆ, ਤੇ ਨਰੇਗਾ ਦੀਆਂ ਦਿਹਾੜੀਆਂ ਲਾ ਕੇ ਤੁਸੀਂ ਬੀਬੀਆਂ ਨੂੰ ਬੁਲਾਇਆ ਸੀਗਾ। ਮੇਰੇ ਹਿਸਾਬ ਨਾਲ ਗਿੱਦੜਬਾਹਾ ਹਲਕੇ ਦੀ ਜਦੋਂ ਆਹ ਜਿਮਨੀ ਚੋਣ ਹੋਈ ਆ, ਉਸ ਟਾਈਮ ਦੀ ਗੱਲ ਆ। ਉੱਥੇ ਉਹਨਾਂ ਦੇ ਸਿਰ ਤੇ ਕਾਲੀਆਂ ਚੁੰਨੀਆਂ ਲਈਆਂ ਸੀ, ਤੁਸੀਂ ਅੰਦਰ ਨਹੀਂ ਜਾਣ ਦਿੱਤਾ। ਕਿਉਂ ਨਹੀਂ ਜਾਣ ਦਿੱਤਾ? ਕਿ ਉਹਨਾਂ ਦੇ ਕਾਲੀਆਂ ਚੁੰਨੀਆਂ ਲਈਆਂ ਹੋਈਆਂ ਤੇ ਉਹ ਬੀਬੀਆਂ ਦਾ ਬਿਆਨ ਸੀ, ਇਹ ਤਾਂ ਭਰਾਵਾ ਫਿਰ ਸਾਨੂੰ ਤਾਂ ਕਦੇ ਵੀ ਕਿਸੇ ਨੇ ਇੰਨੀ ਬਦਨਾਮੀ ਨਹੀਂ ਕੀਤੀ ਜਿੰਨੀ ਇਹਨਾਂ ਨੇ ਸਾਡੀ ਕੀਤੀ ਆ। ਦੂਜੀ ਗੱਲ, ਇਹ ਗੱਲ ਕਹਿੰਦੇ ਚੰਗੇ ਤੁਸੀਂ ਤਾਂ ਲੱਗਦੇ ਸੀ, ਜੇਕਰ ਤੁਸੀਂ ਬਿਨਾਂ ਸਿਕਿਉਰਿਟੀ ਤੋਂ ਰਹਿੰਦੇ ਹੁੰਦੇ ਤੇ ਤੁਹਾਡੇ ਨਾਲ ਗਨਮੈਨ ਨਾ ਹੁੰਦੇ। ਦੂਜੇ ਮੁੱਖ ਮੰਤਰੀਆਂ ਨਾਲੋਂ ਦੋ ਗੁਣਾ ਜ਼ਿਆਦੇ ਤੁਹਾਡੇ ਨਾਲ ਸਿਕਿਉਰਿਟੀ ਰਹਿੰਦੀ ਆ। ਤੇ ਤੁਸੀਂ ਮੈਨੂੰ ਇਹ ਗੱਲ ਦਾ ਜਵਾਬ ਦਿਓ, ਤੁਹਾਨੂੰ ਡਰ ਕਾਹਦਾ? ਤੁਹਾਨੂੰ ਕਿਹੜਾ ਜੁੱਤੀਆਂ ਪੈਣੀਆਂ? ਦੂਜਿਆਂ ਨੂੰ ਤਾਂ ਜੁੱਤੀਆਂ ਵੱਜਦੀਆਂ ਰਹੀਆਂ। ਜੇ ਤੁਸੀਂ ਇੰਨੀ ਸਿਕਿਉਰਿਟੀ ਲੈ ਕੇ ਨਾਲ ਚੱਲਦੇ ਆ ਤਾਂ ਫੇਰ ਤੁਹਾਨੂੰ ਡਰ ਕਾਹਦਾ? ਤੁਹਾਡੀ ਵਾਈਫ, ਤੁਹਾਡੀ ਮਾਤਾ ਜੀ, ਤੁਹਾਡੀ ਭੈਣ ਜੀ, ਇਹਨਾਂ ਕੋਲ ਸਾਰਿਆਂ ਕੋਲ ਸਿਕਿਉਰਿਟੀ ਆ, ਕਾਹਦੇ ਵਾਸਤੇ ਆ? ਤੁਹਾਨੂੰ ਤਾਂ ਕੋਈ ਜੁੱਤੀਆਂ ਦਾ ਡਰ ਹੀ ਨਹੀਂਗਾ। ਤੁਸੀਂ ਤਾਂ ਦੂਜਿਆਂ ਨੂੰ ਕਹਿੰਦੇ ਹੁੰਦੇ ਸੀ, ਤੁਸੀਂ ਅੱਜ ਆਪ ਹੈਲੀਕਾਪਟਰ ਤੇ ਆਉਂਦੇ ਆ। ਕੀ ਗੱਲ, ਰਾਹ ਦੇ ਵਿੱਚ ਕੋਈ ਤੁਹਾਡੇ ਤੇ ਗਾਰਾ ਸਿੱਟਦਾ? ਹੈਲੀਕਾਪਟਰ ਰਾਹੀਂ ਆਉਂਦੇ ਆ ਤੁਸੀਂ। ਇਸ ਗੱਲ ਦਾ ਜਵਾਬ ਤੁਸੀਂ ਲੋਕਾਂ ਕੋਲੋਂ ਮੰਗ ਲਓ। ਔਰ ਤੁਸੀਂ ਇਸ ਗੱਲ ਦਾ ਜਵਾਬ ਵੀ ਦਿਓ ਇੱਕ, ਕਿ ਜਦੋਂ ਆ ਕੁਝ ਕੁ ਦਿਨਾਂ ਦੀ ਗੱਲ ਆ, ਇੱਕ ਵਿਅਕਤੀ, ਤੁਹਾਡਾ ਕਰੀਬੀ ਵਿਅਕਤੀ ਕਹੀ ਜਾਂਦਾ, "ਮਾਨ ਸਾਬ, ਗੱਲ ਸੁਣੋ, ਮੇਰੀ ਭੈਣ ਦਾ ਰੌਲਾ ਕੋਈ ਤੇ ਉਹ ਸਾਡੇ ਨਾਲ ਧੱਕਾ ਹੋ ਰਿਹਾ, ਸਾਡੀ ਗੱਲ ਸੁਣੋ।" ਤੁਸੀਂ ਗੱਡੀ ਚੋਂ ਨਹੀਂ ਉਤਰੇ, ਕਿੰਨੀ ਕੁ ਬਿੱਥੀ ਸੀ 10 ਕਰਮਾਂ ਦੀ। ਜੇ ਤੁਹਾਨੂੰ ਪੁਲਿਸ ਨੇ ਨਹੀਂ ਉਤਰਨ ਦਿੱਤਾ ਤਾਂ ਤੁਸੀਂ ਉਹਦੇ ਕੋਲੇ ਨਹੀਂ ਗਏ। ਤੁਸੀਂ ਕਿਹਾ ਵੀ ਨੰਬਰ ਦੇ ਦਿਓ ਆਪਦਾ ਤੇ ਮੈਂ ਫੋਨ ਤੇ ਗੱਲ ਕਰ ਲਊਂਗਾ। ਜਿਹੜਾ ਕੋਲੋਂ ਨਹੀਂ ਕਰ ਸਕਿਆ, ਫੋਨ ਤੇ ਸਵਾਹ ਕਰਨੀ ਆ। ਤਾਂ ਤੁਸੀਂ ਇਸ ਗੱਲ ਦਾ ਜਵਾਬ ਦਿਓ ਕਿ ਤੁਸੀਂ ਤਾਂ 10 ਕਰਮਾਂ ਤੇ ਨਹੀਂ ਆ ਸਕੇ, ਤੁਹਾਡੇ ਕਿਹੜਾ ਕੋਈ ਜੁੱਤੀਆਂ ਸਿੱਟਦਾ ਸੀ? ਤੁਹਾਡੇ ਨਾਲ ਸਿਕਿਉਰਿਟੀ ਚੱਲਦੀ ਆ, ਸਾਰਿਆਂ ਨਾਲ ਚੱਲਦੀ ਸੀ, ਪਰ ਤੁਹਾਡੇ ਨਾਲ ਸੁਣਿਆ 1000 ਤੋਂ ਪਲੱਸ ਸਿਕਿਉਰਿਟੀ ਰਹਿੰਦੀ ਆ।
ਤਾਂ ਫੇਰ ਕਾਹਦੇ ਵਾਸਤੇ? ਤੁਹਾਡੇ ਨਾਲ 100 ਤੋਂ ਪਲੱਸ ਗੱਡੀ ਰਹਿੰਦੀ ਆ, 1000 ਤੋਂ ਪਲੱਸ ਸਿਕਿਉਰਿਟੀ ਰਹਿੰਦੀ ਆ, ਤਾਂ ਤੁਹਾਨੂੰ ਤਾਂ ਕੋਈ ਖਤਰਾ ਹੀ ਨਹੀਂਗਾ। ਤੁਸੀਂ ਤਾਂ ਚੰਗੇ ਕੰਮ ਕਰਦੇ ਫਿਰਦੇ ਆ, ਫੇਰ ਤੁਸੀਂ ਕਿਉਂ ਲੋਕਾਂ ਤੋਂ ਪਾਸੇ ਹੋ ਕੇ ਚੱਲਦੇ ਆ? ਜਿਹੜੇ ਤੁਸੀਂ ਸ਼ਹਿਰ ਦੇ ਵਿੱਚ ਆਉਣਾ ਹੋਵੇ, ਕਿਸੇ ਪਿੰਡ ਦੇ ਵਿੱਚ ਆਉਣਾ ਹੋਵੇ, 1 ਅਗਸਤ ਦੀ ਗੱਲ ਆ, ਉਸ 1 ਅਗਸਤ ਨੂੰ ਤੁਸੀਂ ਜਦੋਂ ਅਰਨੀ ਵਾਲਾ ਸ਼ੇਖ ਸੁਭਾਨ ਦੇ ਵਿੱਚ ਆਏ ਆ, ਆਹ ਜਿਹੜੀ ਅਗਸਤ ਲੰਘੀ ਆ 25 ਦੀ, ਤਾਂ ਮੈਨੂੰ ਇਸ ਗੱਲ ਦਾ ਜਵਾਬ ਦਿਓ, ਤੁਹਾਡੇ ਘੱਟੋ ਘੱਟ 5 ਤੋਂ 7 ਦਿਨ ਸਿਕਿਉਰਿਟੀ ਨੇ ਸਾਡਾ ਪਿੰਡ ਮਲੱਕ ਲਿਆ, ਪਰਲਾ ਪਿੰਡ ਮਲੱਕ ਲਿਆ, ਸਾਰੇ ਰਾਹ ਉਹ ਕਰਤੇ। ਤੁਸੀਂ ਆਏ ਕਾਹਦੇ ਤੇ ਸੀ? ਤੁਸੀਂ ਹੈਲੀਕਾਪਟਰ ਤੇ ਆਏ, ਪਰ ਜਿਹੜਾ ਮਲੋਟ ਤੋਂ ਫਾਜ਼ਿਲਕਾ ਰੋਡ ਦੇ ਵਿੱਚ ਮੇਰਾ ਪਿੰਡ ਤੇ ਅਰਨੀ ਵਾਲਾ ਸ਼ੇਖ ਸੁਭਾਨ ਹਲਕਾ ਜਲਾਲਾਬਾਦ ਚ ਪੈਂਦਾ ਜਿਹੜਾ, ਉਹ ਰੋਡ ਜਾਮ ਕਰਤਾ ਸੀ, ਕਿਸੇ ਦੇ ਸਾਧਨ ਨਹੀਂ ਲੰਘਣ ਦਿੱਤੇ ਗਏ। ਤੁਹਾਨੂੰ ਜੁੱਤੀਆਂ ਦਾ ਡਰ ਹੀ ਨਹੀਂ, ਤਾਂ ਫੇਰ ਤੁਸੀਂ ਕਿਉਂ ਨਹੀਂ ਆਉਂਦੇ, ਕਿਉਂ ਨਹੀਂ ਲੋਕਾਂ ਨੂੰ ਲੰਘਣ ਦਿੰਦੇ? ਵੀਆਈਪੀ ਐਂਟਰੀ ਰੱਖੀ ਸੀ। ਤਾਂ ਕਿਹੜੀਆਂ ਗੱਲਾਂ ਦੇ ਵਿੱਚ ਫਿਰਦੇ ਆ ਇਹ? ਹੁਣ ਜਿਹੜਾ ਤੁਸੀਂ ਫੇਰ ਉਹ ਅਸਲ ਦੇ ਵਿੱਚ ਲੋਕ ਉਹੋ ਜਿਹੇ ਆ, ਤੁਸੀਂ ਜੁੱਤੀਆਂ ਦੀ ਗੱਲ ਕਰ ਕੁਰ ਕੇ, ਜੁੱਤੀਆਂ ਵੱਜਦੀਆਂ ਜੀ, ਇਹਨਾਂ ਨੂੰ ਐ ਵੱਜਦਾ, ਉਹ ਵੱਜਦਾ, ਤਾਂ ਹੋਇਆ ਕੀ? ਕੱਖ ਨਹੀਂ ਹੋਇਆ, ਤੁਸੀਂ ਮੁੱਖ ਮੰਤਰੀ ਬਣ ਗਏ। ਇਹ ਆ ਨਰਮੇ ਦੇ ਹਾਲਤ ਤਰ੍ਹਾਂ ਮੈਨੂੰ ਨਰਮੇ ਦੇ ਵਿੱਚ ਆਉਂਦੀ ਆ। ਕਿਸਾਨ ਨੂੰ ਪੁੱਛੋ ਵੀ ਨਰਮਾ ਕਿਵੇਂ ਹੋਇਆ, ਕਹੂਗਾ ਯਾਰ ਆਹ ਨਰਮਾ ਬੜਾ ਮਾੜਾ ਸੀ। ਫਿਰ ਉਹ ਨਰਮਾ ਹੋਰ ਬੀਜੂਗਾ ਅਗਲੀ ਵਾਰੀ। ਉਹਨੇ ਅਗਲੀ ਵਾਰੀ ਬੀਜਣਾ, ਇਹ ਨਹੀਂ ਪਤਾ ਉਹ ਚੰਗਾ ਕਿ ਮਾੜਾ, ਉਹਨੇ ਵੀ ਉਹੀ ਰੱਖਣਾ। ਤਾਂ ਬੀਜ ਚੇਂਜ ਹੋਏ ਆ, ਤੁਹਾਡੀਆਂ ਪੱਗਾਂ ਚੇਂਜ ਹੋਈਆਂ, ਰੂਲ ਉਹੀ ਚੱਲਦੇ ਫਿਰਦੇ ਆ। ਤੁਸੀਂ ਵੀ ਉਦੋਂ 20 ਗੁਣਾ ਜ਼ਿਆਦੇ ਉਹਨਾਂ ਤੋਂ ਭੈੜੇ ਨਿਕਲੇ ਆ, ਕੋਈ ਚੰਗੇ ਨਹੀਂ ਨਿਕਲੇ। ਜੇ ਤੁਹਾਨੂੰ ਜੁੱਤੀਆਂ ਦਾ ਡਰ ਨਹੀਂ, ਤਾਂ ਫਿਰ ਆਪਦੀ ਸਿਕਿਉਰਿਟੀ ਨੂੰ ਆਖੋ ਕਿ ਤੁਹਾਨੂੰ ਲੋਕਾਂ 'ਚੋਂ ਰੁਕਣ ਦਿਆ ਕਰਨ। ਜੇ ਤੁਹਾਨੂੰ ਇਹ ਹੈ, ਤੁਹਾਨੂੰ ਮਾਣ ਆ ਕਿ ਸਾਡੇ ਵੱਲ ਕੋਈ ਜੁੱਤੀ ਚਲਾਵੀਂ ਨਹੀਂ ਮਾਰਦਾ, ਤਾਂ ਮੈਂ ਫਿਰ ਤੁਹਾਨੂੰ ਇਹ ਕਹੂੰਗਾ ਕਿ ਕਾਲੀਆਂ ਚੁੰਨੀਆਂ ਵਾਲੀਆਂ ਭੈਣਾਂ ਨੂੰ ਬਾਹਰ ਨਾ ਕੱਢਿਆ ਕਰੋ। ਤੁਸੀਂ ਉਹ ਗਰੀਬਾਂ ਦੀ ਇੱਕ ਧੀਆਂ ਸੀਗੀਆਂ, ਗਰੀਬਾਂ ਦੀ ਨੂੰਹ ਧੀਆਂ ਨੂੰ ਜਿਨ੍ਹਾਂ ਨੂੰ ਤੁਸੀਂ ਬਾਹਰ ਕੱਢਿਆ ਕਿ ਇਹਨਾਂ ਦੇ ਕਾਲੀ ਚੁੰਨੀ ਆ, ਬੇਇੱਜ਼ਤੀ ਕੀਤੀ ਉਹਨਾਂ ਦੀ। ਤੇ ਤੁਹਾਨੂੰ ਇਸ ਗੱਲ ਦਾ ਪਤਾ ਨਹੀਂ ਕਿ ਜਿਹੜੇ ਗਰੀਬ ਲੋਕ ਆ, ਉਹ ਆਪਦਾ ਤਨ ਢੱਕਦੇ ਕਿਵੇਂ ਆ? ਉਹਨਾਂ ਨੂੰ ਤਾਂ ਰੋਟੀ ਦਾ ਫਿਕਰ ਬਣਿਆ ਹੁੰਦਾ। ਤੇ ਉਹਨਾਂ ਦੀਆਂ ਜਿਹੜੀਆਂ ਚੁੰਨੀਆਂ ਤੇ ਬੇਚੁੰਨੀਆਂ ਪਰਖੀਆਂ ਤੁਸੀਂ, ਇਹ ਪਹਿਲਾਂ ਉਦੋਂ ਪ੍ਰਸ਼ਾਸਨ ਨੂੰ ਦੱਸ ਦਿਆ ਕਰੋ। ਉਹ ਤਾਂ ਜੁੱਤੀਆਂ ਤੋਂ ਡਰਦੇ ਸੀ, ਤੁਸੀਂ ਤਾਂ ਕਾਲੀਆਂ ਚੁੰਨੀਆਂ ਤੋਂ ਡਰਦੇ ਆ। ਤੁਹਾਡੇ ਕੋਈ ਫਾਹਾ ਲਾਉਣ ਲੱਗੀਆਂ ਸੀ ਉਹ ਅੰਦਰ?
ਜੇਕਰ ਕਿਤੇ ਮਜ਼ਦੂਰਾਂ ਨੇ ਤੁਹਾਨੂੰ ਕਾਲੇ ਝੰਡੇ, ਕਾਲੀਆਂ ਚੁੰਨੀਆਂ ਵਿਖਾਈਆਂ ਹੁੰਦੀਆਂ ਤੇ ਅੱਜ ਮਜ਼ਦੂਰਾਂ ਦੀ ਤਰੱਕੀ ਹੁੰਦੀ ਮਾੜੀ ਮੋਟੀ। ਅੱਜ ਕਿਹੜੀ ਤਰੱਕੀ ਆ? ਅੱਜ ਕੱਖ ਦੀ ਤਰੱਕੀ ਨਹੀਂ। ਤਾਂ ਮਾਨ ਸਾਬ, ਕੱਲੀਆਂ ਤੁਹਾਡੀਆਂ ਗੱਲਾਂ, ਤੁਸੀਂ ਗੱਲਾਂ ਨਾ ਕਰਿਆ ਕਰੋ, ਇਹ ਸਾਰੀਆਂ ਗੱਲਾਂ ਤੁਹਾਡੇ ਤੇ ਢੁਕਦੀਆਂ। ਉਹ ਲੋਕਾਂ ਦੇ ਘਰਾਂ ਨੂੰ ਡਲੇ ਨਹੀਂ ਮਾਰਦੇ ਜਿਨ੍ਹਾਂ ਦੇ ਖੁਦ ਘਰ ਕੱਚ ਦੇ ਹੋਣ। ਯਾਦ ਰੱਖਿਆ ਜੇ, ਇਸ ਟਾਈਮ ਤੁਹਾਡਾ ਕੱਚ ਦਾ ਨਹੀਂ, ਤੁਹਾਡਾ ਤਾਂ ਸਾਰਿਆਂ ਤੋਂ ਜਿਹੜਾ ਮਾੜਾ ਕੱਚ, ਪਰਚੂਨ ਕੱਚ ਆ, ਉਹਦਾ ਘਰ ਬਣ ਚੁੱਕਿਆ। ਤੁਸੀਂ ਤਾਂ ਹੁਣ ਕਿਸੇ ਦੇ ਘਰ ਨੂੰ ਫੂਕ ਵੀ ਨਾ ਮਾਰੋ ਜੇ, ਡਲਿਆਂ ਤਾਂ ਦੂਰ ਦੀ ਗੱਲ ਆ। ਤੇ ਜੇ ਵਾਕਈ, ਮੈਂ ਫਿਰ ਤੋਂ ਕਹੂੰਗਾ, ਤੁਹਾਨੂੰ ਜੁੱਤੀਆਂ ਦਾ ਡਰ ਹੀ ਨਹੀਂ ਕਿਸੇ ਨੂੰ, ਤਾਂ ਫਿਰ ਲੋਕਾਂ ਦੇ ਵਿੱਚ ਰਿਹਾ ਕਰੋ। 4-4 ਦਿਨ ਸਿਕਿਉਰਿਟੀ ਲਾ ਕੇ ਚੈੱਕ ਕਰਦੀ ਹੈ, ਕਿਤੇ ਆਹ ਨਾ ਹੋ ਜੇ, ਇਹ ਨਾ ਹੋ ਜੇ। ਫਰਜ਼ ਆ, ਮੰਨਦਾ ਮੈਂ। ਸਾਡਾ ਪੈਸਾ ਜਿਹੜਾ, ਜੇ ਤੁਸੀਂ ਸਿਕਿਉਰਿਟੀ ਰੱਖਦੇ ਆ, ਸਿਕਿਉਰਿਟੀ ਘੱਟ ਰੱਖ ਲਓ, ਪੰਜਾਬ ਦੇ ਲੋਕਾਂ ਦਾ ਪੈਸਾ ਘੱਟ ਹੋ ਜਾਊਗਾ, ਜਿਹੜਾ ਕਰਜ਼ਾ ਚੜ੍ਹਨਾ ਘੱਟ ਚੜ੍ਹ ਜਾਊਗਾ, ਜਿਹੜਾ 2 ਸਾਲਾਂ 'ਚ ਕਰਜ਼ਾ ਚੜ੍ਹਨਾ ਉਹ ਕੋਈ 10 ਸਾਲਾਂ 'ਚ ਚੜ੍ਹ ਜਾਊਗਾ। ਤੁਸੀਂ ਘੱਟ ਸਿਕਿਉਰਿਟੀ ਰੱਖੋ ਆਪਦੀ। ਜੇ ਤੁਹਾਨੂੰ ਲੱਗਦਾ ਤੁਹਾਨੂੰ ਕੋਈ ਡਰ ਨਹੀਂ, ਜਿੱਥੇ ਗੱਡੀਆਂ 100 ਤੋਂ ਪਲੱਸ ਰੱਖਦੇ ਆ, ਸੁਣਦੇ ਆ ਅਸੀਂ, ਵੇਖਦੇ ਆ, ਤਾਂ ਫੇਰ ਤੁਸੀਂ ਇੱਕ ਕੰਮ ਕਰੋ, ਗੱਡੀਆਂ ਆਪਦੇ ਨਾਲ 30-40 ਰੱਖੋ। ਸਾਨੂੰ ਵੀ ਪਤਾ ਲੱਗ ਜੇ ਨਾ ਵੀ ਸਾਡਾ ਪੈਸਾ ਬਚ ਰਿਹਾ। ਕੱਲੀਆਂ ਗੱਲਾਂ ਕਰਨੀਆਂ ਸੌਖੀਆਂ ਮਾਨ ਸਾਬ, ਪਹਿਲਾਂ ਤੁਸੀਂ ਗੱਲਾਂ ਤੇ ਖਰੇ ਉਤਰੋ, ਫਿਰ ਲੋਕਾਂ ਨੂੰ ਗੱਲ ਕਰੋ ਜੇ। ਢਲਾ ਤੋ ਢਲਾ ਹੋਤਾ ਹੈ, ਕਹੀਂ ਸੇ ਚਲਾ ਹੋਤਾ ਹੈ। ਤੁਹਾਡੇ ਲਈ ਕੰਮ ਹੋਣੇ ਆ, ਯਾਦ ਰੱਖ ਲਿਆ ਜੇ। ਇਹ ਲੋਕ ਕੋਈ ਤੁਹਾਡੇ ਤੋਂ ਖੁਸ਼ ਨਹੀਂ ਗੇ, ਤੁਹਾਨੂੰ ਵੀ ਪਤਾ। ਤੁਸੀਂ ਪੁੱਛ ਲਿਆ ਕਰੋ, ਜਿਹੜੇ ਤੁਹਾਡੇ ਅੱਗੇ ਇਕੱਠ ਬਾਹੁੰਦੇ ਨਾ, ਇਹ ਗੋਭੀ ਇਕੱਠੀ ਕੀਤੀ ਹੁੰਦੀ ਆ। ਮਾਫੀ ਚਾਹੁੰਦਾ ਮੇਰੇ ਵੀਰ, ਗੁੱਸਾ ਨਾ ਕਰੋ ਜੇ, ਕੋਈ ਇੱਥੇ ਗੋਭੀ ਇਕੱਠੀ ਕਰਨ ਵਾਲਾ ਕੰਮ ਆ। ਇਹ ਵਿਚਾਰੇ ਕੋਈ ਨਰੇਗਾ ਦੀਆਂ ਦਿਹਾੜੀਆਂ ਪਵਾ ਕੇ ਇੱਥੇ ਲੈ ਕੇ ਆਉਂਦੇ ਆ, ਕੋਈ ਬੱਸਾਂ ਜਿਹੜੀਆਂ ਰੋਡਵੇਜ ਬੱਸਾਂ, ਸਰਕਾਰੀ ਬੱਸਾਂ ਭਰ ਕੇ ਹਰ ਕਿਸੇ ਬਲਾਕ ਇੰਚਾਰਜ ਨੂੰ ਕਹਿ ਦਿੱਤਾ ਜਾਂਦਾ ਤੂੰ ਇੰਨੀਆਂ ਗੱਡੀਆਂ ਲਿਆਉਣੀਆਂ, ਐਮਐਲਏ ਨੂੰ ਕਹਿ ਦਿੱਤਾ ਜਾਂਦਾ ਤੂੰ ਇੰਨੀਆਂ ਬੱਸਾਂ ਲਿਆਉਣੀਆਂ। ਇਹ ਉਹ ਇਕੱਠ ਆ ਤੁਹਾਡੇ ਕੋਲੇ। ਇਹ ਪਹਿਲਾਂ ਵਾਲਾ ਇਕੱਠ ਨਹੀਂ, 2017 ਵਾਲਾ ਇਕੱਠ ਨਹੀਂ, ਜਿਹੜੇ ਲੋਕ ਕੋਈ ਸਮਾਂ ਸੀ ਤੇਲ ਪਵਾ ਕੇ ਪੱਲੋਂ ਤੁਹਾਡੇ ਕੋਲ ਜਾਂਦੇ ਸੀ। ਇਹ ਪਹਿਲਾਂ ਨੋਟ ਕਰੋ, ਯਾਦ ਕਰੋ ਉਹ ਗੱਲਾਂ। ਲੋਕ ਪੈਸਾ ਆਪਦੇ ਕੋਲੋਂ ਫੂਕ ਕੇ ਤੁਹਾਡੇ ਨਾਲ ਦਿਹਾੜੀਆਂ ਮਾਰਦੇ ਸੀ, ਤੁਹਾਡੇ ਪਿੱਛੇ ਤੁਰਦੇ ਸੀ। ਕਈਆਂ ਦੇ ਤਾਂ ਐਕਸੀਡੈਂਟ ਹੋਏ ਆ, ਕਈਆਂ ਦੀਆਂ ਮੌਤਾਂ ਹੋਈਆਂ। ਪੜਤਾਲ ਕਰਿਆ ਜੇ, ਫਿਰ ਤੁਹਾਨੂੰ ਪਤਾ ਲੱਗੂਗਾ। ਤੇ ਜੇ ਵਾਕਈ, ਫਿਰ ਮੈਂ ਉਹੀ ਗੱਲ ਕਹੂੰਗਾ, ਪਹਿਲਾਂ ਉਹਦੀ ਸਿਕਿਉਰਿਟੀ ਘੱਟ ਕਰੋ, ਫਿਰ ਸਾਡੇ ਨਾਲ ਗੱਲ ਕਰਿਆ ਜੇ। ਇਹ ਤਾਂ ਕੱਲੀਆਂ ਫੋਕੀਆਂ ਗੱਲਾਂ। ਤੇ ਜੇ ਪੁਲਿਸ ਵਾਲਿਆਂ ਨੂੰ ਵਾਕਈ ਕਹਿੰਦੇ ਮੇਰੇ ਵੱਲ ਮੂੰਹ ਕਰਕੇ ਖੜ੍ਹ, ਤਾਂ ਉਹ ਤਾਂ ਪਾਸੇ ਹੋ ਕੇ ਖੜ੍ਹ ਗਿਆ ਹੋਣਾ, ਕੋਈ ਜ਼ਮੀਰ ਵਾਲਾ ਹੋਣਾ, ਉਹਦੀ ਜ਼ਮੀਰ ਜਾਗਦੀ ਹੋਣੀ ਆ ਕਿ ਯਾਰ ਇਹਦੀਆਂ ਮੈਂ ਗੱਲਾਂ ਕੀ ਸੁਣਾਂ, ਸਾਰਾ ਕੁਝ ਗੱਪ ਸਿੱਟ ਕੇ ਜਾ ਵੜਦਾ। ਉਹੀ ਗੱਲਾਂ ਮੈਂ ਕੀ ਸੁਣਾਂ। ਮੈਂ ਉਹਦੀ ਜ਼ਮੀਰ ਨੂੰ ਜਾਗਦੀ ਨੂੰ ਸਲਾਮ ਕਰਦਾ, ਵਾਕਈ ਜ਼ਮੀਰ ਜਾਗਦੀ ਹੋਣੀ ਆ ਭਾਈ, ਉਹ ਜੁੱਤੀਆਂ ਨਹੀਂ ਵੇਂਹਦੇ।
ਇਹ ਯਾਦ ਰੱਖੋ, ਉਹ ਤੁਹਾਡੇ ਹੀ ਬੰਦੇ ਇਕੱਠੇ ਕੀਤੇ ਹੁੰਦੇ ਆ ਜਿਹੜੇ ਤੁਹਾਡੇ ਸਾਹਮਣੇ ਪ੍ਰਚਾਰ ਸੁਣਨ ਆਉਂਦੇ ਤੁਹਾਡਾ। ਯਾਦ ਰੱਖੋ, ਜੇ ਆਮ ਲੋਕ ਹੋਣ ਤਾਂ ਤੁਹਾਨੂੰ 20 ਸਵਾਲ ਕਰਨ, ਤੇ ਜੇਕਰ ਤੁਹਾਨੂੰ ਡਰ ਕਾਹਦਾ? ਤੁਸੀਂ ਮੀਡੀਆ ਬੰਦ ਤੁਸੀਂ ਕਰਾਤੀ ਤੁਹਾਡੇ ਖਿਲਾਫ ਬੋਲਣ ਤੋਂ। ਤੁਸੀਂ ਕੁਛ ਕਰਦੇ ਆ, ਕਦੇ ਕੁਛ ਕਰਦੇ ਆ, ਲੋਕਾਂ ਨੂੰ ਤੁਸੀਂ ਨਹੀਂ ਬੋਲਣ ਦਿੰਦੇ। ਜਿਹੜਾ ਤੁਹਾਡੇ ਕੰਮਾਂ ਦੀ ਬਰਖਲਾਫੀ ਕਰਦਾ, ਉਹਨਾਂ ਨੂੰ ਜੇਲ੍ਹਾਂ 'ਚ ਸਿੱਟਦੇ ਆ। ਤੁਹਾਡੇ ਰਾਜ ਦੇ ਵਿੱਚ ਕਤਲ ਹੋ ਰਹੇ ਆ, ਤੁਸੀਂ ਕਿਹੜੀਆਂ ਗੱਲਾਂ ਕਰਦੇ ਫਿਰਦੇ ਆ? ਠੰਡਾ ਰਹਿ ਮੇਰਾ ਵੀਰ, ਐਡਾ ਗਰਮ ਨਾ ਚੱਲ।